ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਨੂੰ ਬਿਜਲੀ ਫਿਟਿੰਗ ਦਾ ਕੰਮ ਸ਼ੁਰੂ ਕਰਾਂਗੇ ਅਤੇ ਸਮਾਨ ਆਪਾਂ ਲਿਆਂਦਾ ਅੱਜ ਅਤੇ ਦਿਖਾਉਂਦੇ ਹਾਂ ਕਿ ਕੀ ਕੀ ਲਿਆਂਦਾ। ਕੱਲੀ ਕੱਲੀ ਚੀਜ਼ ਦਿਖਾਵਾਂਗੇ ਤੁਹਾਨੂੰ, ਕਿਹੜੀ ਕੰਪਨੀ ਦੀ ਆ ਅਤੇ ਕੀ ਕੁਆਲਿਟੀ ਆ ਅਤੇ ਕਿਹੋ ਜਿਹੀ ਡਿਜ਼ਾਇਨ ਆ, ਕਿਹੋ ਜਿਹਾ ਡਿਜ਼ਾਇਨ ਆ, ਉਹ ਸਾਰੇ ਦੱਸਾਂਗੇ ਅਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ। ਹੂੰ ਦਿਖਾਉਣਾ ਮੈਂ। ਫੋਨ ਫੜਾ ਦਈਏ ਇੱਧਰ। ਇੱਧਰ ਇਹ ਕੰਪਨੀ ਹੈਗੀ ਹੈ ਗੋਲਡ ਮੈਡਲ। ਇਹਨੇ ਕਿਹਾ ਥੱਲੇ ਰੱਖ ਗੋਲਡ ਮੈਡਲ ਆਹ ਕੰਪਨੀ ਆ। ਇਹ ਹੈਗੇ ਹੈਗੇ ਪਲੱਗ, ਆਹ ਚੀਜ਼ ਆ, ਵਿੱਚ ਹੀ ਪਾ ਦਈਏ ਇਹਨੂੰ ਦੁਬਾਰੇ। ਇਹ ਹੋ ਗਏ ਪਲੱਗ, ਆਹ ਵੀ ਪਲੱਗ ਹੀ ਆ। ਆਹ ਆਈਆਂ ਸੁੱਚਾਂ, ਇਹ ਵੀ ਉਹੀ ਕੰਪਨੀ ਦੀਆਂ ਗੋਲਡ ਮੈਡਲ ਦੀਆਂ। ਇੱਕ ਡੱਬੇ 'ਚ ਵੀਹ ਵੀਹ ਪਲੱਗ ਆ ਗਏ ਅਤੇ ਵੀਹ ਸੁੱਚ। ਆਹ ਸੁੱਚ ਆ, ਖੋਲਾਂ ਇੱਕ ਜਮਾ ਇੱਕੋ ਜਿਹੀ ਆ, ਵੀ ਉਹੀ ਹੈ, ਇਹ ਛੇ ਇੱਕੋ ਜਿਹੀ ਹੈ ਲੱਗ ਗਈ। ਇਹਨੂੰ ਵੀ ਪਾ ਕੇ ਵਿੱਚ ਪੈਕ ਕਰਕੇ। ਆ ਵੀ ਸੁੱਚ, ਇਹ ਕੀ ਹੈ? ਸੁੱਚਾਂ ਹੀ ਹੈ ਵੀ, ਇੱਕੋ ਜਿਹੀ ਹੈ। ਆਹ ਹੋ ਗਏ ਸਕਰੂ। ਆਹ ਕੀ ਹੁੰਦਾ? ਆਹ ਬੱਲ ਵਾਲਾ ਕੀ ਹੁੰਦਾ ਇਹ? ਕੀ ਨਾਮ ਭੁੱਲ ਗਿਆ ਐ ਮੰਮੀ?
ਪਤਾ ਨਹੀਂ ਮੈਨੂੰ ਤਾਂ ਆਪ।
ਪਤਾ ਨਹੀਂ ਕੀ ਹੁੰਦਾ। ਆਹ ਬਸ ਆਹ ਆਹ ਸ਼ੇਪ ਦੇ ਲਿਆਂਦੇ ਆ।
ਆਹ ਪਲੱਗ ਖੁੱਲ੍ਹਾ ਹੀ ਪਿਆ ਸੀਗਾ, ਮਗਰੋਂ ਕਰਾਂਗੇ ਪੈਕ। ਤੇ ਜਿਹੜੀ ਤਾਰ ਲਿਆਂਦੀ ਆ ਉਹ ਹੈਗੀ ਹੈਗੀ ਜੇ ਆਰ ਕੇ ਗੋਲਡ। ਆਹ ਤਾਰ ਆ, ਵਾਇਰ ਜਿਹੜੀ ਫਿਟਿੰਗ ਵਾਸਤੇ ਆ। ਖੋਲ ਕੇ ਦਿਖਾ ਦਈਏ ਇੱਥੋਂ ਕਿ ਨਾ ਖੁੱਲ ਗਈ, ਨਾ ਖੁੱਲ ਗਈ ਨਾ। ਰੰਗ ਕਿਹੜਾ? ਅੱਡੋ ਅੱਡ ਰੰਗਾਂ ਦੇ ਵਾਂਗ। ਇਹ ਹੈਗੇ ਹੈਗੇ ਬਾਰਾਂ ਡੱਬੇ ਅੱਡੋ ਅੱਡ ਹੈਗੀ। ਇਹ ਕਿੰਨੇ ਐਮ ਐਮ ਦੀ ਆ? ਇੱਕ ਐਮ ਐਮ ਦੀ ਆ। ਇੱਕ ਐਮ ਐਮ ਦੇ ਹੈਗੇ ਹੈਗੇ ਛੇ ਡੱਬੇ ਆ ਮੇਰੇ ਹਿਸਾਬ ਨਾਲ। ਆਹ ਡੇਢ ਐਮ ਐਮ, ਇੱਕ ਐਮ ਐਮ ਤੇ ਡੇਢ ਐਮ ਐਮ ਤੇ ਦੋ ਐਮ ਐਮ ਦੀ ਆ ਤਾਰ। ਆਹ ਨਹੀਂ, ਢਾਈ ਢਾਈ ਐਮ ਐਮ ਵਿੱਚ ਹੀ ਰੱਖ ਦਈਏ ਇਹਨੂੰ, ਖਿਲਾਰਾ ਨਾ ਵੱਧ ਹਜੇ। ਪੈਕ ਕਰਕੇ ਦੁਬਾਰਾ। ਜੇ ਆਰ ਕੇ ਦੀ ਹੈਗੀ ਹੈਗੀ ਤਾਰ ਤੇ ਗੋਲਡ ਮੈਡਲ ਦੀਆਂ ਸੁੱਚਾਂ, ਪਲੱਗ, ਬਾਕੀ ਸਾਰਾ ਸਮਾਨ ਗੋਲਡ ਮੈਡਲ ਦਾ। ਇਹ ਦੱਸੋ ਵੀ ਕੰਪਨੀ ਕਿਵੇਂ ਆ? ਪਹਿਲਾਂ ਕਿਸੇ ਨੇ ਵਰਤਣਾ ਇਹ ਸਮਾਨ, ਵਰਤਿਆ ਇਹ ਸਮਾਨ ਇਹ ਕੰਪਨੀ ਦਾ? ਕਹਿੰਦੇ ਤਾਂ ਹੈਗੇ ਵੀ ਇਹਦਾ ਰਿਜ਼ਲਟ ਵਧੀਆ, ਬਾਕੀ ਦਸ ਸਾਲ ਦੀ ਇਹਦੀ ਗਾਰੰਟੀ ਹੈ। ਸੁੱਚਾਂ ਜਾਂ ਪਲੱਗ ਕੋਈ ਵੀ ਚੀਜ਼ ਖਰਾਬ ਹੁੰਦੀ ਹੈਗੀ, ਉਹ ਬਦਲ ਕੇ ਵਾਪਸ ਨਵੀਂ ਮਿਲੂਗੀ। ਅਜੇ ਕੰਸੀਲਡ ਲਾਈਟਾਂ ਦਿਖਾਵਾਂਗੇ, ਦਿਖਾਉਣੇ ਆ ਸਾਡੀਆਂ ਕੰਸੀਲਡ ਲਾਈਟਾਂ ਵੀ। ਆਹ ਚੀਜ਼ ਆਹ ਡੱਬੀਆਂ ਜਿਹੀਆਂ ਬੰਦ ਕਰਨ ਵਾਸਤੇ ਆਹ ਸਮਾਨ ਹੋ ਗਿਆ, ਤੇ ਆਹ ਵੀ ਉਹੀ ਹੈਗੇ ਬੱਲਬ ਲਾਉਣ ਵਾਸਤੇ। ਇਹ ਡੱਬਾ ਗਾ ਬੰਦ। ਇਹ ਕਿਹੜੀ ਕੰਪਨੀ ਦਾ? ਇਹ ਹੋਰ ਕੰਪਨੀ ਦਾ। ਹੋਲਡਰ ਆ ਇਹ, ਹੋਲਡਰ, ਹਾਂ ਭੁੱਲ ਗਏ ਸੀ, ਹੋਲਡਰ ਐਕਸੋ, ਇਹ ਐਕਸੋ ਕੰਪਨੀ ਦਾ, ਇਹ ਦੇਸੀ ਜਿਹੀ ਹੈ। ਆਹ ਹੈਗੀਆਂ ਕੰਸੀਲਡ ਲਾਈਟਾਂ। ਆਹ ਜੀ ਇੱਥੋਂ ਖੁੱਲੂਗੀ, ਉਹਦੇ ਨਾਲ ਲੱਗੂ। ਇਹ 'ਚ ਕੰਸੀਲਡ ਲਾਈਟਾਂ ਹੀ ਆ ਪੰਦਰਾਂ, ਤੇ ਇੱਕ ਸਮਾਨ ਹੋਰ ਵੀ ਹੈ।
ਆਹ ਪਤਾ ਨੀ ਕੀ ਹੈ। ਹਾਂ, ਪੱਖਾ ਜਿਹੜਾ ਵੱਧ ਘੱਟ ਕਰਨ ਵਾਸਤੇ, ਇਹ ਵੀ ਉਹੀ ਗੋਲਡ ਸਟਾਰ, ਇੱਕ ਹੀ ਕੰਪਨੀ ਦੇ ਆ। ਕੰਸੀਲਡ ਲਾਈਟਾਂ ਲੱਗਣਗੀਆਂ ਇੱਧਰ ਬੈੱਡਰੂਮ 'ਚ ਅਤੇ ਡਰਾਇੰਗ ਰੂਮ 'ਚ, ਦੋਵਾਂ ਦੋਵਾਂ 'ਚ। ਆਹੀ ਸਮਾਨ ਹੈਗਾ। ਅਤੇ ਹਜੇ ਜਿਹੜੀਆਂ ਉਹ ਆ ਦੂਜੀਆਂ ਪਲੇਟਾਂ ਜਿਹੀਆਂ ਹੁੰਦੀਆਂ ਵਿੱਚ ਕਸਣ ਕੁਸਣ ਵਾਸਤੇ, ਉਹ ਚੀਜ਼ਾਂ ਹਜੇ ਲਿਆਉਣ ਵਾਲੀਆਂ ਪਈਆਂ। ਅਤੇ ਇਹ ਸਮਾਨ ਦਾ ਰੇਟ ਆਪਾਂ ਹੋਰ ਕਿਸੇ ਵੀਡੀਓ 'ਚ ਦੱਸਾਂਗੇ, ਕੋਈ ਵੱਖਰੀ ਵੀਡੀਓ ਬਣਾਵਾਂਗੇ, ਜਿਵੇਂ ਆਪਾਂ ਟਾਈਲਾਂ ਦੀ ਵੀਡੀਓ ਬਣਾਈ ਸੀਗੀ, ਕਿਉਂਕਿ ਇਕੱਲੀ ਇਕੱਲੀ ਚੀਜ਼ ਦਾ ਰੇਟ ਦੱਸਣਾ ਪਊਗਾ। ਖਿੱਚ ਕੇ ਰੇਟ ਲਵਾਇਆ ਗਾ ਆਪਾਂ ਪਤਾ ਕਰਕੇ ਦੋ ਚਾਰ ਦੁਕਾਨਾਂ ਤੋਂ। ਅਤੇ ਬਾਕੀ ਆਹੀ ਸਮਾਨ ਆ, ਕੱਲ੍ਹ ਨੂੰ ਬਿਜਲੀ ਫਿਟਿੰਗ ਦਾ ਕੰਮ ਸ਼ੁਰੂ ਕਰਾਂਗੇ। ਅਤੇ ਸਮਾਨ ਨੂੰ ਆਪਾਂ ਰੱਖ ਦਈਏ ਇੱਕ ਵਾਰੀ। ਇਹ ਸਮਾਨ ਸੀਗਾ ਜਿਹੜਾ ਤੁਹਾਨੂੰ ਦਿਖਾਇਆ ਹੈਗਾ ਆਪਾਂ, ਅਤੇ ਬਿਜਲੀ ਫਿਟਿੰਗ ਦਾ ਕੰਮ ਕੱਲ੍ਹ ਨੂੰ ਸ਼ੁਰੂ ਕਰਾਂਗੇ। ਅਤੇ ਰੰਗ ਵਾਲਾ ਇੱਧਰ ਲੱਗਿਆ ਪਿਆ, ਰੰਗ ਦਾ ਕੰਮ ਵੀ ਨਿਬੜ ਹੀ ਗਿਆ, ਐਂ ਤਿਆਰ ਹੋ ਗਏ ਚੁਗਾਠਾਂ। ਇੱਕ ਵਾਰੀ ਦਿਖਾ ਦਈਏ, ਲਗਭਗ ਸਾਰਾ ਨਿਬੜ ਗਿਆ। ਲਓ ਜੀ, ਰੰਗ ਤਾਂ ਹੋ ਗਿਆ ਅਤੇ ਆਹ ਡਿਜ਼ਾਈਨ ਬਣਾਉਣ ਲੱਗੇ ਆ। ਬਰਾਊਨ ਕਲਰ ਆ ਇਹ
ਹਾਂ।
ਤੇ ਸੂਤ ਨਾਲ ਦੇਖਦੇ ਹਾਂ ਕੋਈ ਕਾਰਾਗਰੀ ਕਰਕੇ। ਅੱਗੇ ਕੀਤੀ ਆ ਕਾਲਿਆ?
ਹਾਂ।
ਚੱਲ ਦੇਖਦੇ ਹਾਂ ਫਿਰ, ਸਮਲੇਕੇ ਵਾਂਗੂ ਬਣ ਜੂ ਹਨਾ ਇਹ?
ਹਾਂ।
ਕਿ ਉਹੀ ਚੀਜ਼ ਆ?
ਉਹਦੇ ਮੰਗਣ ਬਣਾਇਆ।
ਅੱਛਾ,
ਇਹਦੇ ਇੱਕ ਇੱਕ ਚੀਜ਼ ਹੋਰ ਲੱਗੂ ਉੱਤੇ।
ਉੱਤੇ ਕੀ ਲੱਗੂ?
ਉਹ ਉੱਤੇ ਚੌਂਕਵਾ ਹੁੰਦਾ ਟੱਚ ਬੋਰਡ।
ਲਿਆਂਦਾ ਆਪਾਂ?
ਹੂੰ। ਉਹ ਕਿਹੜਾ ਇਹਦਾ ਉਹ ਮ- ਬਣਾ ਕੇ ਕਿਹੜਾ ਆਪਾਂ ਉਹ ਕੀਤਾ ਨਾ।
ਨਹੀਂ, ਆਹ ਤਾਂ ਸੈੱਟ ਆ ਕੰਮ। ਨਹੀਂ, ਸੈੱਟ ਆ।
ਹੂੰ।
ਪਹਿਲਾਂ ਵਾਲਾ ਥੋੜ੍ਹਾ ਜਿਹਾ ਹੋਰ ਹੀ ਲੱਗਦਾ ਸੀਗਾ, ਆਹ ਕੰਮ ਸੈੱਟ ਆ ਕਰਤਾ ਤੂੰ। ਬਣਾ ਦੇ ਕਰਾਂ ਗੱਲ ਫਿਰ। ਲਓ ਜੀ, ਆਹ ਪਾਊਡਰ ਹੈਗਾ, ਸਟੀਲ ਪਾਊਡਰ, ਆਹ ਸਾਫ਼ ਕਰੀ ਜਾਂਦਾ ਮੁੰਡਾ। ਇਹ ਸਟੀਲ ਦੀਆਂ ਆਹ ਗਰਿੱਲ ਜਿਹੜੇ ਸਰੀਏ ਜਿਹੇ ਵਿਚਾਲੇ, ਰੰਗ ਦਾ ਕੰਮ ਨਿਬੜ ਗਿਆ ਤੇ ਇਹ ਚਮਕ ਬਣ ਜੂ ਕਾਲਾ ਇਹਦੇ ਨਾਲ,
ਹਾਂ।
ਗਿੱਲਾ ਕਰਕੇ ਘੋਲ ਕੇ ਹੈਂ ਉੱਤੇ ਮਾਰੀ ਜਾਂਦਾ।
ਹਾਂ।
ਠੀਕ ਆ, ਹੂੰ, ਫਰਕ ਪੈਂਦਾ।